ਪਹਿਲੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਤੁਹਾਡਾ ਫਰਜ਼ ਬਣਦਾ, ਬੇਨਤੀ ਨੂੰ ਪ੍ਰਵਾਨ ਕਰਿਆ ਕਰੋ। ਅੱਜ ਦੀ ਵਿਜ਼ਿਟ ਆਪਣੀ ਪਿੰਡ ਮਹੰਤਾ ਠੱਠੀਆਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਇਹਨੂੰ ਲੱਗਦੀ ਜਿਹੜੀ ਪੱਟੀ। ਬਾਈ ਅਰਸ਼ ਦੇ ਫਾਰਮ ਤੇ ਪਹੁੰਚ ਚੁੱਕੇ ਹਾਂ। ਇੱਕ ਕੱਲ ਵੀ ਵੀਡੀਓ ਅਪਲੋਡ ਕੀਤੀ ਸੀ ਇਸ ਫਾਰਮ ਤੋਂ ਤੇ ਉਹ ਸੇਲ ਹੋ ਗਈ, ਤੇ ਅੱਜ ਫਿਰ ਸੂਈ ਸਵਾਈ ਵਹਿੜ ਲੈ ਕੇ ਆਇਆ। ਵਧੇਰੇ ਜਾਣਕਾਰੀ ਵੀਰ ਤੋਂ ਲੈ ਕੇ ਸਾਂਝੀ ਕਰਦੇ ਆ, ਐਂਡ ਤੱਕ ਜਰੂਰ ਬਣੇ ਰਹੋ ਤੇ ਵੱਧ ਤੋਂ ਵੱਧ ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਮਾਤੜ ਦਾ ਕੋਈ ਗਰੀਬ ਦਾ ਫਾਇਦਾ ਆ ਜੇ, ਕੋਈ ਆਪਣੀ ਖਰੀਦਦਾਰੀ ਕਰ ਸਕੇ। ਆਓ ਕਰੀਏ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਠੀਕ ਠਾਕ ਜੋ?
ਹਾਂਜੀ, ਤੁਸੀਂ ਸੁਣਾਓ?
ਵਧੀਆ ਵਧੀਆ ਵੀਰ ਜੀ, ਵਧੀਆ।
ਵੇਖੀ ਫਿਰ ਕੱਲ ਵਾਲੇ?
ਹਾਂਜੀ ਹਾਂਜੀ ਵੀਰ ਜੀ, ਵਧੀਆ ਵਧੀਆ।
ਠੀਕ ਹੈ ਜੀ, ਹੋਰ? ਵਧੀਆ ਚਾਹੀਦੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਇੱਕੋ ਫਿਰ ਅੱਜ ਲਿਆਂਦੀ ਐਡਰੈਸ ਕਰੀਏ ਨੋਟ।
ਪਿੰਡ ਠੱਠੀਆਂ ਮਹੰਤਾ ਵੀਰ ਜੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ, ਠੀਕ ਹੈ ਜੀ।
ਹਾਂਜੀ
ਤੇ ਅਰਸ਼ ਬਾਈ, ਇਹ ਕਿੰਨਵਾਂ ਸੂਆ ਤੇ ਕੀ ਡਿਟੇਲ?
ਵੀਰ ਜੀ, ਪਹਿਲਣ ਆਏ।
ਪਹਿਲਾ ਸੂਆ ਹੀ ਆ?
ਹਾਂਜੀ, ਦਸ ਕੁ ਦਿਨ ਹੋ ਗਏ ਸੂਈ ਨੂੰ।
ਅੱਛਾ ਜੀ, ਦਸ ਕੁ ਦਿਨ ਹੋ ਗਏ ਆ ਅਜੇ, ਫਿਰ ਮੈਲਾ ਮੂਲਾ ਮਾ ਚੱਲਣਾ।
ਹਾਂਜੀ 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 ਹਾਂ, ਚੱਲਣਾ ਜੀ।
ਤੇ ਮੌਕੇ ਦਾ ਦੁੱਧ ਕਿੰਨਾ?
ਵੀਰ ਜੀ, ਦਸ ਕਿਲੋ ਦੁੱਧ ਠੰਡਾ ਹੈਗਾ।
ਦਸ ਕਿਲੋ ਹੋਊਗਾ।
ਹਾਂਜੀ ਵੀਰ ਜੀ, ਬਿਲਕੁਲ ਓਕੇ ਵੀਰ ਜੀ, ਬਿਲਕੁਲ ਓਕੇ।
ਠੀਕ ਹੈ, ਚੋਣ ਓਕੇ ਆ? ਤੇ ਤੋਰਾ ਕਰਾਈਏ ਚੈੱਕ। ਲਓ ਜੀ ਸੱਜਣੋ, ਤੋਰਾ ਕਰੋ ਚੈੱਕ ਤੇ ਕ੍ਰਾਸ ਆ। ਠੀਕ ਹੈ ਜੀ, ਸਾਹੀਵਾਲ ਤੇ ਅੰਕ ਕ੍ਰਾਸ ਦੇ ਵਿੱਚ ਪੈਂਦਾ। ਥੱਲੇ ਧੁੰਦ ਤੁਹਾਨੂੰ ਵੀ ਵਿਖਾਉਂਦੀ, ਥਣ ਧੁੰਨ ਬੜਾ ਚੰਗਾ ਸੋਹਣਾ ਲੱਗਾ ਤੇ ਦਸ ਕਿਲੋ ਦੁੱਧ ਆ ਤੇ ਨੌ ਮੰਨ ਕੇ ਜਿਹੜਾ ਮਰਜ਼ੀ ਕੋਈ ਸੌਦਾ ਕਰ ਲੇ। ਲਓ ਜੀ, ਪਹਿਲਾ ਸੂਆ ਹੀ ਵੱਛੀ ਸੂਈ ਆ ਤੇ ਮੁੱਲ ਬੜਾ ਜਾਇਜ਼ ਰਹੂਗਾ। ਲਓ ਜੀ, ਥਣ ਬੜਾ ਮੱਝਾਂ ਵਾਲਾ। ਲਓ ਜੀ ਬਾਈ ਅਰਸ਼, ਫਿਰ ਗੱਲ ਕੀਮਤ ਦੀ ਕਰੀਏ ਤੇ ਕਿੱਥੇ ਕਰ ਦਈਏ?
ਮੁੱਲ ਕਰਾਉਣ ਵੀਰ ਜੀ ਪੈਂਤੀ ਕਰਾ ਲਓ, ਛੱਤੀ ਕਰਾ ਲਓ, ਹਾਂ ਨਾ ਵੀਰ ਜੀ ਤੇਤੀ ਹਜ਼ਾਰ ਦੇ ਦਾਂਗੇ ਦਾ।
ਅੱਛਾ, ਤੇਤੀ ਦੀ?
ਹਾਂਜੀ,
ਹੋਰ ਹਜ਼ਾਰ ਛੱਡ ਦਈਏ,
ਸਾਡੀ ਮਰਜ਼ੀ ਆ, ਵੇਖ ਲਓ, ਦੇ ਦਿਓ ਜੀ।
ਬੱਤੀ ਦੀ ਦੇ ਦਈਏ। ਠੀਕ ਹੈ ਜੀ। ਲਓ ਜੀ, ਬੱਤੀ ਹਜ਼ਾਰ ਦੀ ਸੱਜਣੋ ਮੇਲਾ ਲੁੱਟ ਲਿਓ, ਜਿੰਦੇ ਮਨ ਨੂੰ ਲੱਗਦੀ ਆ ਤਸੱਲੀ ਕਰਕੇ ਨਰਖ ਪਰਖ ਕਰਕੇ ਲੈ ਜਾ ਕਰੋ।
ਵੀਰ ਜੀ, ਕੋਈ ਟਾਈਮ ਟੱਲਾ ਨਹੀਂ ਹੋਏ, ਸਵੇਰ ਦੀ ਸੱਤ ਸਾਢੇ ਸੱਤ ਦੀ ਚਵਾਈ ਹੋਏ।
ਠੀਕ ਹੈ, ਠੀਕ ਹੈ ਜੀ।
ਹਾਂਜੀ। ਹਟ।
ਤੇ ਵੈੜ ਚੰਗੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।